ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ। ਅੱਜ ਆਪਾਂ ਬਣਾਵਾਂਗੇ ਜਰਦਾ ਤੇ ਨਾਲ ਦੀ ਨਾਲ ਤੁਹਾਨੂੰ ਸਾਰੀ ਰੈਸਪੀ ਦੱਸਾਂਗੇ। ਇੱਧਰ ਅਸੀਂ ਜਿਹੜਾ ਪਾਣੀ, ਇਹ 2 ਗਲਾਸ, ਸੌਰੀ, 2 ਗਲਾਸ ਅਸੀਂ ਚੌਲਾਂ ਦੇ ਬਣਾਉਣੇ ਆ ਤੇ 4 ਗਲਾਸ ਜਿਹੜਾ ਅਸੀਂ ਇਹ ਪਾਣੀ ਲਿਆ ਹੋਇਆ ਵਾ। ਤੇ ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਤੱਕ ਅਸੀਂ ਚੌਲ ਜਿਹੜੇ ਆਪਣੇ ਸਾਫ਼ ਕਰਕੇ ਫਿਰ ਇਹਦੇ ਵਿੱਚ ਪਾਵਾਂਗੇ। ਇਹ ਅਸੀਂ ਉਬਾਲ ਕੇ ਨਹੀਂ ਬਣਾਉਣੇ, ਇਹ ਸਾਰੀ ਸਮੱਗਰੀ ਜਿਹੜੀ ਵਿੱਚ ਹੀ ਪਾ ਦਾਂਗੇ ਇੱਕੇ ਜਗ੍ਹਾ, ਇਸ ਤਰੀਕੇ ਨਾਲ ਬਣਾਵਾਂਗੇ। ਲਓ ਜੀ, ਇਹ ਹੈਗਾ ਵਾ ਸਾਡਾ ਜਰਦੇ ਵਾਲਾ ਰੰਗ ਤੇ ਇਹਨੂੰ ਮੈਂ ਕੜਛੀ 'ਚ ਪਾ ਲਿਆ ਵਾ ਤੇ ਹੁਣ ਇਹਨੂੰ ਆਪਾਂ ਪਾਣੀ 'ਚ ਪਾ ਦਾਂਗੇ। ਇਹਦਾ ਕੋਈ ਚੱਕਰ ਨਹੀਂ ਹੁੰਦਾ, ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਜ਼ਿਆਦਾ ਥੋੜ੍ਹਾ, ਹੈ ਨਾ। ਲਓ ਜੀ, ਪਾਣੀ ਸਾਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਹੋਣ ਤੱਕ ਵੇਖਦੇ ਹਾਂ, ਫਿਰ ਇਹਦੇ 'ਚ ਆਪਾਂ ਚੌਲ ਪਾਵਾਂਗੇ। ਲਓ ਜੀ, ਪਾਣੀ ਹੋ ਗਿਆ ਸਾਡਾ, ਹੁਣ ਆਪਾਂ ਪਾਵਾਂਗੇ ਚੌਲ। ਹੁਣ ਇਹਦੇ ਵਿੱਚ ਆਪਾਂ ਖੰਡ, ਘਿਓ ਸਾਰਾ ਕੁਛ ਨਾਲ ਦੇਣਾ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਘਿਓ। ਘਿਓ ਜਿਹੜਾ ਆਪਾਂ ਇੱਕ ਕੜਛੀ ਪਾ ਦਿੱਤਾ ਵਾ, ਤੁਸੀਂ ਜ਼ਿਆਦਾ ਥੋੜ੍ਹਾ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ। ਵੈਸੇ ਤਾਂ ਇੰਨਾ ਕੁ ਹੀ ਪੈਣਾ ਵਾ, ਫਿਰ ਜ਼ਿਆਦਾ ਵੀ ਘਿਓ ਦੀ ਤਰੀ ਜਿਹੀ ਬਣ ਜਾਂਦੀ ਹੈ। ਤੇ ਇਹ ਆਪਣੇ ਇੱਕ ਗਲਾਸ ਜਿਹੜਾ ਆਪਾਂ ਖੰਡ ਦਾ ਲਿਆ ਹੋਇਆ, ਤੁਸੀਂ ਕੋਈ ਵੀ ਭਾਂਡਾ ਸੈੱਟ ਕਰ ਲੈਣਾ ਵਾ, ਕੌਲੀ, ਗਲਾਸ, ਜੋ ਵੀ ਜਿੰਨਾ ਵੀ ਤੁਸੀਂ, ਹੈ ਨਾ, ਬਣਾਉਣਾ ਚਾਹੁੰਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਨਾਲ ਹੀ ਜੋ ਤੁਸੀਂ ਗਿਰੀ ਬਦਾਮ ਦੀ ਜਾਂ ਕਾਜੂ, ਜੋ ਵੀ ਤੁਸੀਂ ਜਿੰਨੀ ਸਮੱਗਰੀ ਪਾਉਣਾ ਚਾਹੁੰਦੇ, ਸਾਰਾ ਕੁਛ ਇਕੱਠਾ ਹੀ ਆਪਾਂ ਵਿੱਚ ਪਾ ਦੇਣਾ ਵਾ। ਤੇ ਮੈਂ ਤਾਂ ਸਿੰਪਲ ਹੀ ਬਣਾਉਣ ਲੱਗੀ ਹਾਂ, ਕਿਉਂਕਿ ਮੇਰੇ ਬੱਚਿਆਂ ਨੂੰ ਪਸੰਦ ਨਹੀਂ ਹੈਗੇ ਤੇ ਮੈਂ ਤਾਂ ਸਿੰਪਲ ਬਣਾਉਣ ਲੱਗੀ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਰਿੱਝਣ ਵਾਸਤੇ ਜਿਹੜਾ ਉਹ ਛੱਡ ਦੇਣਾ ਵਾ। ਲਓ ਜੀ, ਚੌਲ ਸਾਡੇ ਬਣ ਕੇ ਰੈਡੀ ਆ ਤੇ ਆਸ ਕਰਦੀ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।